ਮੇਰਾ ਕਹਿੰਦਾ ਹੁੰਦਾ ਗੱਲ ਹੀ ਇੱਕ ਨਹੀਂ ਆ ਉਂਝੇ ਲੋਕ ਨਾ ਕਿਸੇ ਦੇ ਮਹਿੰਦੋ ਸਿੰਘ ਜੀ ਸਿੱਧੂ ਸਾਹਿਬ ਅੱਜ ਦੇ ਸਾਡੇ ਮੁੱਖ ਮਹਿਮਾਨ ਹਰਕਾ ਬਠਿੰਡਾ ਦੇ ਲੋਕ ਸੰਗਤਾਂ ਬਿਦਵਾਤ میرے بہت ہی ستکار میں ستارمک سوگا جیت مہندر سدھو صاحب سمچے مانسا ضلع دی کاگریس پارٹی لینڈرشپ میرے وقت پنڈا تو پہنچے ہوئے سارے ستارمک پنچ سرپنچ نمبر نار سا جن بھی تسی کانگرس دی, دی ہمی برکت ਪਹੁੰਚਿਆ ਸਭ ਤੋਂ ਪਹਿਲਾਂ ਤੁਹਾਡੇ ਚਰਚ ਵਿੱਚ ਫਤਿਹ ਆਖਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਅੱਜ ਦਾ ਪ੍ਰੋਗਰਾਮ ਇੱਥੇ ਘਰੇ ਰੱਖਣ ਦਾ ਮਕਸਦ ਨਹੀਂ ਕੋਈ ਸੀ ਕਿਉਂਕਿ ਤੁਸੀਂ ਪਿਛਲੇ 2 ਸਾਲ ਤੋਂ ਮੇਰੀ ਕੰਡੀਸ਼ਨ ਸਾਰੇ ਸਮਝ ਰਹੇ ਹੋ ਕਿ ਮੈਂ ਹਰ ਜਗ੍ਹਾ ਦੇ ਉੱਤੇ ਸਟੇਜ ਦੇ ਉੱਤੇ ਨਹੀਂ ਬੋਲ ਸਕਦਾ ਮਜਬੂਰ ਤੁਹਾਨੂੰ ਵੀ ਸਾਰਾ ਪਤਾ ਹੈ ਹਰ ਤਰੀਕੇ ਦੇ ਨਾਲ ਇੱਕ ਮੰਨ ਦੇ ਵਿੱਚ ਵਹਿਮ ਪਾਦਾ ਕਰਨਾ ਡਰ ਪਾਦਾ ਕਰਨਾ ਤੇ ਕਈ ਮੇਰੇ ਵੀਰ ਮੇਰੀ ਇਸ ਫੈਸਲੇ ਦਾ ਬਕ-ਬਕ ਅਰਾਧੀਆਂ ਪ੍ਰਤੀਕਿਰਿਆਵਾਂ ਵੀ ਦੇ ਰਹੇ ਨੇ ਤੁਹਾਨੂੰ ਯਾਦ ਹੋਣਾ ਜਦੋਂ ਪੁੱਤਰੇ ਵੀ ਕਾਂਗਰਸ ਨੂੰ ਜੁਆਇਨ ਕੀਤਾ ਸੀ ਉਸ ਵੇਲੇ ਵੀ ਪ੍ਰਤੀਕਿਰਿਆ ਜਿਹੜੀ ਸਾਡੇ ਕਾਫੀ ਪ੍ਰੈਸ ਬੈਂਸ ਹੋਈ ਸੀ ਪਰੰਤੂ ਬੇਟੇ ਦੀ ਸਮਝ ਸਦਕਾਉ ਨੇ ਆਪਣੀ ਦਲੀਲ ਦੇ ਨਾਲ ਸਾਰੀ ਗੱਲ ਨੂੰ ਜਦੋਂ ਅੱਗੇ ਰੱਖਿਆ ਚੰਗੇ ਮਾੜੇ ਦਾ ਫਰਕ ਦੱਸਿਆ ਤਾਂ ਉਹੀ ਆਲੋਚਨਾ ਕਰਨ ਵਾਲਿਆਂ ਨੇ ਫਿਰ ਉਹ ਸਮਰਥਨ ਵੀ ਦਿੱਤਾ ਉਸ ਤੋਂ ਬਾਅਦ ਸਾਡੀ ਵੀ ਅੱਜ ਦੀ ਜਿਹੜੀ ਪੋਜੀਸ਼ਨ ਹੈ ਜੇ ਇਹਨੂੰ ਮੈਂ ਇੱਥੇਆਂ ਦੋ ਸ਼ਬਦਾਂ 'ਚ ਪਰੋਕੇ ਕਹਿੰਦੇ ਬਹੁਤ ਹੱਤ ਹੈ ਮੇਰੇ ਪਰਿਵਾਰ ਨੇ 2 ਸਾਲ ਦੇ ਵਿੱਚ ਜੋ ਸਰਕਾਰੀ ਕੰਮ ਕਰਦੀ ਜਲਾਲਕ ਚੱਲੀ ਹੈ ਕੋਈ ਸ਼ਬਦਾਂ 'ਚ ਜਾਣ ਨਹੀਂ ਕੀਤੀ ਜਾ ਸਕਦੀ ਤੋ ਨੂੰ ਪਤਾ ਹੁਣਾ ਹਲੇ ਬੇਟੇ ਦੀਆਂ ਲੱਤਾਂ ਵੀ ਨਹੀਂ ਠੰਡੀਆਂ ਹੋਈਆਂ ਸੀ ਜਿੱਦਾਂ ਬਾਈ ਜੀ ਨੇ ਪਹਿਲਾਂ ਦੱਸਿਆ ਮੇਰੇ ਵੀਰ ਨੇ ਬੱਕ ਬੱਕ ਆਫਰਾ ਪਰਵਾਰ ਨੂੰ ਦਿੰਦੇ ਐ ਸ਼ਾਇਦ ਉਹਨਾਂ ਨੂੰ ਲੱਗਦਾ ਹੈ ਵੀ ਅਸੀਂ ਅਹੁਦਿਆਂ ਦੀ ਭੁੱਖ ਲਈ ਜਾਂ ਸਰ ਸੱਤਾ ਦੇ ਸੁੱਖ ਮਾਣਨ ਦੇ ਲਈ ਅਸੀਂ ਇਹ ਡਰਾਮੇ ਕਰਦੇ ਆਂ ਵੀਰੋ ਮੈਂ ਪਾਰਟੀ ਦਾ ਸਨਮਾਨ ਇਸ ਕਰਕੇ ਵੀ ਕਰਦਾ ਕਿ ਮੈਂ ਦੋ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਰਹੁ ਗਾਂਦੀ ਨੂੰ ਮਿਲੇ ਮੈਂ ਉਸ ਵਿਅਕਤੀ ਦੀ ਬੋਲਬਾਣੀ ਜਾਂ ਗੱਲ ਕਰਨ ਦਾ ਤਰੀਕਾ ਜਾਂ ਧਰਮ ਵਿਖ ਵਾਲਿਓ ਕੀ ਸੋਚਦੇ ਨੇ ਮੈਂ ਬਹੁਤ ਨੇੜੇ ਹੋ ਕੇ ਵੇਖਿਆ ਇਸ ਗੱਲ ਮੈਂ 40 40 ਮਿੰਟ ਦੀ ਲੱਗਦਾ ਮੇਰੀ ਗੱਲਬਾਤ ਹੋਈ ਉਹਨੇ ਕਦੇ ਵੀ ਮੇਰੇ ਅੱਗੇ ਕੋਈ ਸਿਆਸੀ ਰੁਕਤਾ ਨਹੀਂ ਰੱਖਿਆ ਤੁਸੀਂ ਇਹ ਕਰੋ ਜਾਂ ਉਹ ਕਰੋ ਕਦੇ ਵੀ ਨਹੀਂ ਰੱਖਿਆ ਹੁਣ ਜਿਹੜੇ ਅੱਜ ਦੇ ਹਾਲਾਤ ਨੇ ਤੁਸੀਂ ਫੈਸਲਾ ਕਿਹਦੇ ਕੋਲ ਲਵੋਗੇ ਕਿਉਂਕਿ ਜਿਹੜੀ ਵੋਟ ਵੋਟ ਕੇ ਫੇਰ ਉੱਤੇ ਬੜੀ ਜਣੀ ਆ ਉਹਦਾ ਮਾਇਦਾ ਕੀ ਫਾਇਦਾ ਹੈ ਜੇ ਕੋਈ ਹੁਣ ਬਹੁਤਾ ਉਹ ਪਾਰਟੀ ਦੇ ਮੈਂ ਇਥੋਂ ਤੱਕ ਨਹੀਂ ਕਹਿੰਦਾ ਵੀ ਜੇ ਤੁਸੀਂ ਪਾਰਟੀ ਸਿੰਬਲ ਤੇ ਦੀ ਲੜਨਾ ਜਾਨ ਲੜਨ ਤਾ ਫਿਰ ਮੈਂ ਕਿਵੇਂ ਭੱਜ ਸਕਦਾ ਜਦੋਂ ਅਗਲੇ ਨੇ ਮੈਨੂੰ ਸਾਰੇ ਰਸਤੇ ਦੇ ਦਿੱਤੇ ਵੀ ਤੂੰ ਜਿਸ ਤਰ੍ਹਾਂ ਤੇਰਾ ਮਨ ਮਨ ਖੁਸ਼ ਹੁੰਦਾ ਤੋਵੇਂਗਾ ਅਸੀਂ ਤੇਰੇ ਨਾਲ ਤਾਂ ਮੈਂ ਮੇਰੀ ਆਪਣੀ ਕੰਡੀਸ਼ਨ ਐਦਾਂ ਦੀ ਹੈ ਨਹੀਂ ਸੀ ਕੁਝ ਸਟ੍ਰਗਲ ਕਰਕੇ ਸੰਘਰਸ਼ ਕਰਕੇ ਮੈਂ ਕਾਫੀ ਉਜੜ ਕਾਲੀ ਦੇ ਵਿੱਚ ਸੀਗਾ ਤੇ ਮੈਂ ਇਹ ਸਹੀ ਫੈਸਲਾ ਨਹੀਂ ਲੈ ਸਕਦਾ ਸੀ ਕਿਉਂਕਿ ਤੁਹਾਡੀਆਂ ਇਛਾਵਾਂ ਦੇ ਉੱਤੇ ਖੜਾ ਵੀ ਉਤਰ ਨਹੀਂ ਤਹਾ ਜਿੱਤੇ ਜਿਵੇਂ ਮੈਂ ਘਰੇ ਵਾਜਾ ਮੁੜ ਕੇ ਕਹਿੰਦਾ ਜੀ ਮੈਂ ਮੇਰੇ ਵਸਤੀ ਕਰ ਲਈ ਤੇ ਤੁਸੀਂ ਆਪੇ ਭਲਾਣੇ ਕੋਲੇ ਚਲ ਜਾਓ ਮੈਂ ਵੀ ਚਾਹੁੰਦਾ ਸੀ ਮੈਨੂੰ ਹਲੇ ਥੋੜੇ ਸਮੇਂ ਦੀ ਲੋੜ ਹੈ ਮੈਂ ਫਿਰਾਂ ਥੋੜਾ ਜਿਹਾ ਘਰ ਵੱਲ ਤੇ ਆਂ ਦੇਮਾਂ ਥੋੜਾ ਜਿਹਾ ਬੱਚੇ ਵੱਲ ਧਿਆਨ ਦੇਮਾਂ ਤੇ ਤੱਕ ਲਈ ਤੁਸੀਂ ਕੋਈ ਵੀ ਲੀਡਰ ਮੈਂ ਬੇਨਤੀ ਕਰੀ ਸਰ ਨੂੰ ਵੀ ਜੋ ਵੀ ਤੁਸੀਂ ਸਾਡੇ ਕੋਲੇ ਕੈਂਡੀਡੇਟ ਪਾਰਟੀ ਹਾਈ ਕਮੰਡ ਭੇਜੂਗੀ ਮੈਂ ਉਹਦੇ ਨਾਲ ਔਰ ਮੈਨੂੰ ਕਦੇ ਵੀ ਗੋਗਲਾਪਨ ਨਹੀਂ ਹੁੰਦਾ ਔਰ ਨਾ ਮੈਂ ਰਾਜਨੀਤੀ ਦਾ ਮੈਂ ਸਿੱਧੂ ਸਾਹਿਬ ਨੂੰ ਇਸ ਗੱਲ ਦੀ ਯਕੀਨ ਦਿਵਾਉਂਦਾ ਹਾਂ ਅਸੀਂ ਜਿਹੜੀ ਗੱਲ ਕਹੇਤੀ ਉਹਤੇ ਖਰੇ ਉਤਰਾਂਗੇ ਸਾਨੂੰ ਅਟਕਲਵਾਜੀਆਂ ਨਹੀਂ ਹੋਣੀਆਂ ਜੋ ਗਲਤ ਢਿਜੈ ਉਹਹੀ ਗਲਤ ਹੁੰਦੇ ਹੈ ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਥੋੜੇ-ਬਹੁਤੇ ਪ੍ਰਵਾਹ ਤੋਂ ਵੀ ਨਰਾਜ ਹੋਵੋਗੇ ਕਿਉਂਕਿ 6 ਮਹੀਨੇ ਲਗਾਤਾਰ ਮੈਨੂੰ ਹਸਪੀਟਲ ਦੇ ਵਿੱਚ ਰਹਿਣਾ ਪਿਆ ਤਿੰਨ ਵਾਰ ਮੈਂ ਖੁਦ ਵੀ ਜੀਟੀ ਜੀ ਐਡਮਿਟ ਹੋਇਆ ਸਟੈਂਟ 'ਤੇ ਤਾਂ ਇਸ ਮੈਥੋਂ ਮੈਂ ਤੁਹਾਡੇ ਨਾਲ ਕੱਟ ਰਿਹਾ ਉਹਦਾ ਉਹਦਾ ਮੈਨੂੰ ਵੀ ਮਨ ਦੇ ਵਿੱਚ खेਦ ਹੈ ਕਿ ਮੈਂ ਜਿਸ ਤਰ੍ਹਾਂ ਤੁਹਾਡੇ ਦੇ ਵਿੱਚ ਮੈਂ ਦੋਲਾ ਸੀ ਮੈਥੋਂ ਤੁਹਾਡੇ ਕੋਲ ਪਹੁੰਚਿਆ ਨਹੀਂ ਗਿਆ ਪਰੰਤੂ ਮੈਨੂੰ ਖੁਸ਼ੀ ਹੋਈ ਜਦੋਂ ਵੀਰ ਨੂੰ ਟਿਕਟ ਮਿਲੀ ਔਰ ਇਹ ਧੜਲੇਦਾਰਾਂ ਕੋਲ ਮੈਂ ਇਹਨਾਂ ਦੀ ਬੋਡੀ ਲੈ ਕੋਈ ਵੀ ਦੇਖੀ ਐ ਸੱਸ ਦੇ ਵਿੱਚ ਜਿਹੜਾ ਕੰਮ ਕਰਦੇ ਆ ਦਲੇਰੀ ਨਾਲ ਕਰਦੇ ਆ ਤਨੇ ਮੁਤਰ ਨਾਲ ਕਰਦੇ ਆ ਤਾਂ ਮੇਰਾ ਚੈਲੰਜ ਇਹ ਕੋਈ ਸਰਦ ਆਕੂ ਨੂੰ ਆਪਾਂ ਜਿਤਾ ਕੇ ਭੇਜ ਦਿੰਨੇ ਆ ਤਾਂ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਅੱਛੀ ਪਰਫਾਰਮੈਂਸ ਗਰੀ ਮਿਲ ਸਕਦੀ ਹੈ ਆਪਾਂ ਯਕੀਨ ਕਰ ਸਕਦੇ ਹਾਂ ਇਸ ਗੱਲ ਤੇ ਤੇ ਜਿਹੜੀ ਗੱਲ ਹੈ ਜੀ ਸਰਕਾਰ ਦੀ 2 ਸਾਲਾਂ ਦੇ ਵਿੱਚ ਆ ਜਿਹੜੀ ਲਾਸਟ ਵਾਲੀ ਤਰੀਕ ਹੈ 14 ਮਹੀਨਿਆਂ ਦੇ ਵਿੱਚ ਸਿੱਧੂ ਸਾਹਿਬ ਅਸੀਂ ਕੇਵਲ ਚਾਰਜ ਫਰੇਮ ਕਰਾਉਣ ਦੇ ਵਿੱਚ ਕੰਮ ਜਾ ਹੋਏ 24 ਮਹੀਨਿਆਂ ਦੇ ਵਿੱਚ ਸਵਾ ਸਾਲ ਤੋਂ ਸਾਡੇ ਸੀਐਮ ਸਾਹਿਬ ਸਾਨੂੰ ਇਹ ਜੀ ਦੱਸ ਸਕਦੇ

ਕੇਸ ਦਾ ਆਪਣੇ ਹੱਕ ਦੇ ਵਿੱਚ ਕਰਾ ਲਿਆ ਪਰ ਮੈਂ ਮੁੱਖ ਮੰਤਰੀ ਸਾਹਿਬ ਤੁਸੀਂ ਇਹ ਭੁੱਲ ਗਏ ਉਹੀ ਨੌਜਵਾਨ ਇਹਨਾਂ ਜੋ ਇਹੀ ਤੁਹਾਡੇ ਆਈਆਂ ਹੀ ਬਿਆਨਬਾਜ਼ੀਆਂ ਤੇ ਗੱਲਾਂ ਕਰਦਾ ਹੁੰਦਾ ਸੀ ਉਹ ਆਪਣੀ ਜ਼ਿੰਦਗੀ ਹਾਰ ਗਿਆ ਕਿਉਂਕਿ ਤੁਸੀਂ ਤੁਹਾਡਾ ਸਪੈਸ਼ਲਿਸਟ ਡ੍ਰੈਸ ਦੀ ਇਹਦੀ ਸਕਿਉਰਿਟੀ ਘਟਾ ਦਿੱਤੀ ਜਾਵੇ ਸਕਿਉਰਿਟੀ ਘਟਾਈ ਵੀ ਇੱਕ ਰਾਜਨੀਤਿਕ ਗੱਲ ਵੀ ਘਟਾਈ ਗਈ

मैडम आयुषी ਤੇ ਬਲਤੇਜ ਪੱਲੂ ਤੀਜਾ ਇੱਕ ਜਿਹੜੀ ਮੈਂ ਸਾਡੀ ਸਿੱਟ ਨੂੰ ਮাহিয়া ਗ੍ਰਾਈ ਚੈਟ ਬਦਵਾ ਸਾਹਿਬ ਨੇ ਸ਼ਾਇਦ ਕਿਹਾ ਉਹ ਕਹਿੰਦੇ ਆ ਮੈਂ ਸੀਐਮ ਸਾਹਿਬ ਨਾਲ ਗੱਲ ਕਰਨ ਨੂੰ ਕਿ ਤੁਸੀਂ ਚੈਟ ਨੂੰ ਵਾਇਰਲ ਕਰ ਦਿਓ ਤਾਂ ਇਹ ਵੀ ਅਣੀ ਬਟਕਰੀ ਕਰ ਲੈਣਾ ਹੋਗਾ ਵੀ ਕਿਸ ਨੂੰ ਪਤਾ ਨਹੀਂ ਸੀ ਇਹ ਲੀਕ ਹੋ ਵੀ بڑی ਯੋਜਨਾ ਦੇ ਨਾਲ ਉਸ ਦਸਤਾਵੇਜ਼ ਜਿਹੜੇ ਸਕਿਉਰਟੀ ਵਿਭਾਗ ਕਰਨ ਵਾਲੇ ਲੀਕ ਕੀਤੇ ਗਏ ਔਰ 24 ਘੰਟੇ ਦੇ ਵਿੱਚ ਆਪਣੇ ਬੱਚੇ ਦਾ ਮਰਡਰ ਕੀਤਾ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਵੀ ਅੱਜ ਤੱਕ ਵੀ ਅਸੀਂ ਗਾਇਬ ਗਾਏ ਦਰਦਰ ਦੇ ਉੱਤੇ ਡੋਗਰਾ ਗਾਦੇ ਫੰਦੇ। ਉਹਨਾਂ ਗੱਲ ਆ ਜਾਂਦੀ ਹੈ ਵੋਟ ਦੀ ਅਸੀਂ ਕਾਂਗਰਸ ਨੂੰ ਵੋਟ ਕਿਉਂ ਪਾਈਏ? ਕਈ ਪੈਨੂ ਕਹਿਣਗੇ ਹੋਣਗੇ ਕੋਈ ਟਿੱਖੂ ਕਹਿਣਗੇ ਕੋਈ ਕੁਛ ਕਹਿਣਗੇ ਬਹੁਤ ਲੋਕਾਂ ਨੇ ਮੂੰਹੇ ਵੀਰੋ ਮੈਂ ਸਭ ਨੂੰ ਦੱਸ ਦਿਆ ਸੀ 1975 ਤੋਂ ਮੇਰੇ ਪਿਓ ਦਾਦੇ ਕਾਂਗਰਸ ਨਾਲ ਸੀ। ਐਸੇ ਕਰਕੇ ਸ਼ੁਣਵੀਰੂ ਨੂੰ ਵੀ ਸ਼ਾਇਦ ਜਿਹੜੇ ਕਾਂਗਰਸੀ ਪਰਿਵਾਰਕ ਨੇ ਐਸੇ ਮੇਰੇ ਪਾਰਟੀ ਵਿੱਚ ਦਾਖਲ ਹੋਇਆ। ਔਰ ਜਦੋਂ ਅਸੀਂ ਵਿਧਾਨ ਸਭਾ ਦੀ ਚੋਣ ਦਾ ਲੜਦੇ ਕਾਂਗਰਸ ਦੇ ਸਿੰਬਲ ਤੇ ਹੁਣ ਅੱਜ ਮੈਂ ਕਹਿ ਰਿਹਾ ਜੀ ਮੈਂ ਇਥੋਂ ਦਾ ਮੈਂ ਯਾਦ ਕਰੂੰਗਾ ਜੀ ਕਾਂਗਰਸ ਤਾਂ ਚੰਗੀ ਨਹੀਂ ਹੈਗੀ ਤਾਂ ਦੋਗਲਾ ਜਿਹਾ ਕੰਮ ਸਾਥੋਂ ਹੁੰਦਾ ਨਹੀਂ ਅਸੀਂ ਜਿੱਥੇ ਖੜੇ ਆ ਚੰਗੇ ਆ ਮਾਰੇ ਸਾਨੂੰ ਮਜੂਰ ਹੈ ਔਰ ਮੈਂ ਜਦੋਂ ਪਹਿਲਾਂ ਵੀ ਕਿਹਾ ਸੀ ਮੈਂ ਜੇ ਸਰਪੰਚ ਬਣਿਆ ਤੁਹਾਨੂੰ ਪਾਰਟੀਆਂ ਕਾਂਗਰਸ ਦਾ ਯੋਗ ਕਰਿਆ ਜੇ ਅਸੀਂ ਵਿਧਾਨ ਸਭਾ ਜਿਹੜੀ ਤਾਂ ਵੀ ਅਸੀਂ ਕਾਂਗਰਸ ਤੋਂ ਬਣੀ ਐ ਤਾਂ ਫਿਰ ਤੁਸੀਂ ਹੁਣ ਬੈਠੋ ਕੀ ਵੀਰ ਕਰਦੇ ਹੋ ਮੈਂ ਕੀ ਕਰਨਾ ਚਾਹੁੰਦਾ ਸੀ ਹੁਣ ਤਾਂ ਨਵੇਂ ਤੇ ਕਿਹੜੇ ਤੇ 5 ਮਿੰਟਾਂ ਦਾ ਵਿਸ਼ਵਾਸ ਕਰ ਲੈਂਦੀ ਐ ਬੰਦਾ ਕੋਈ ਜਾ ਕੇ ਥੁੱਕੇ ਮਾਰ ਦੂਗਾ ਤੇ ਮੇਰਾ ਜਸਟਿਸ ਮਿਲੂਗਾ ਜਸਟਿਸ ਮਿਲੂਗਾ ਸਾਨੂੰ ਬਹੁਤ ਔਖਾ ਪਰ ਔਖੇ ਦਾ ਮਤਲਬ ਇਹ ਨਹੀਂ ਅਸੀਂ ਆਪਣੀਆਂ ਕੂਛਾਂ ਛੱਡ ਦੇਾਂਗੇ ਅਸੀਂ ਉਹ ਜੇ ਪੜੇ ਲਿਖੇ ਕੈਂਡੀਡੇਟ ਜਤਾਵਾਂਗੇ ਸਨਗਰੂਤੋਂ ਖਹਿਰਾ ਸਾਹਿਬ ਆ ਸਾਡੇ ਨਾਲ ਜੰਨੀ ਸਾਹਿਬ ਹੈ ਸਾਡੇ ਸਾਰੇ ਆਗੂ ਲਗਭਗ ਤਰੇਵ ਚੱਕੇ ਪੜੇ ਲਿਖੇ ਨੇ ਤੇ ਜਾ ਕੇ ਸਾਡੀ ਆਵਾਜ਼ ਚੁੱਕਣਗੇ ਤੇ ਅਸੀਂ ਉਹਨਾਂ ਨੂੰ ਆਪਣਾ ਪੂਰਾ ਸਬਰਸਤਨ ਜੋ ਦੇ ਸਕਦੇ ਸੀ ਦੇਵਾਂਗੇ ਤਾਂ ਮੈਂ ਸਿੱਧੂ ਸਾਹਿਬ ਵੀ ਤੁਹਾਡੇ ਸਾਰਿਆਂ ਦੇ ਮਾਣ ਨਾਲ ਇਹ ਯਕੀਨ ਦਿਵਾਉਣਾ ਹੈ ਵੀ ਆਪਾਂ ਧੜੇ ਬੰਦੀ ਤੋਂ ਪਰੋਟ ਆਪਾਂ ਆਪਸ ਦੇ ਵਿੱਚ ਆਪਣਾ ਸਾਰਾ ਸ਼ਿਕਵਾ ਹੋ ਸਕਦਾ ਹੈ ਪਰੰਤੂ ਆਪਾਂ ਇਹਨਾਂ ਦੇ ਮਾਮਲੇ ਦੇ ਵਿੱਚ ਉਹ ਚੀਜ਼ ਨੂੰ ਆਪਣੇ ਤੇ ਹਾਵ ਨਹੀਂ ਹੋਣ ਦੇਣਾ ਆਪਾਂ ਪਰਮਾਤਮਾ ਨੂੰ ਯਾਦ ਕਰਕੇ ਇਮਾਨਦਾਰੀ ਦੇ ਨਾਲ ਜਿੰਨਾ ਵੀ ਅਸੀਂ ਵੱਧ ਤੋਂ ਵੱਧ ਵਧੀਆ ਕਰ ਸਕਦੇ ਹਾਂ ਉਹਦਾ ਕਾਫੀ ਕੋਸ਼ਿਸ਼ ਕਰਾਂਗੇ ਤੇ ਉਮੀਦ ਕਰਾਂਗੇ ਸਿੱਧੂ ਸਾਹਿਬ ਜਿੱਥੋਂ ਵਧੀਆ ਵੀਰ ਦੇ ਗੱਲ ਜਿੱਤ ਕੇ ਜਾਣਗੇ ਮਖਦਫਾ ਖੁਸ਼ ਹੋਇਆ ਲੈ ਤਾਂ ਹੁਣ ਤੁਸੀਂ ਜਿਹੜੀ ਜ਼ਿਲ੍ਹੇ ਦੀ ਗੱਲ ਰਹੇਗੀ ਜਾਂ ਕਿ ਵਿਧਾਨ ਸਭਾ ਦਾ ਸਿਸਟਮ ਰਹੇਗਾ ਉਹ ਬਾਤ ਹੀ ਹੈ ਗੱਲ جے پارٹی کوئی ضروری نہیں بھی میں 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 میم ایم ایل اے بنا ہو تو میں پھر ہی کم کروں گا کوئی گل نہیں جو پارٹی کا فیصلہ گا میں تمہیں باہر کرتا ہے میں ہڑتال نہیں کرتا کہ میری جیتا تو میں کروں گا میں ہمیشہ ہی سسٹم کے راج چل کے راضی ہوں سارے کا پیار پروار بنیا ہوا ہے جسٹس آپ لے کے چکا گے تو سامنے آ یہ بہت بڑی چالا نے جی اے سینٹر کہ لورینس کو جا کے گجرات بٹھاتا ਉੱਥੋਂ ਸਾਡੇ ਦੀ ਹਕਤਾਂ ਦੇ ਬਰੰਟ ਕੱਢਦੇ ਮੌਕੇ ਕੀ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ ਬੇਸ਼ੱਕ ਉਹ ਕਹਿ ਰਹੇ ਕਿ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਵੀਰੋ ਹੁਣ ਤਾਂ ਬੇਤੁਆ ਐ ਲੱਗਦਾ ਕਿ ਉਹ 2 ਸਾਲਾਂ ਦੇ ਵਿੱਚ ਨਾ ਗੈਸਟਰ ਬਾਅਦ ਦੇ ਉੱਤੇ ਪੀ ਐਚ ਡੀ ਕਰਦਾ ਐਨਾ ਤੇ ਅੱਬਾ ਹੋ ਜਾ 2 ਸਾਲ ਦੇ ਵਿੱਚ ਕਿਹੋ ਜਿਹੇ ਹਰਫ ਤਾਂ ਕਿਸ ਪਸੰਦ ਦੀਆਂ ਕੀਤੀਆਂ ਜਾ ਰਹੀਆਂ ਆ ਆਹ ਖੜੀਆ ਤੁਹਾਡੇ ਕੋਲੇ ਕਾਰ ਐ ਇੱਥੇ ਦੋ ਦੋ ਭਰਾ ਨੇ ਜਿਹੜੇ ਟੌਪ ਜੀ ਆ ਪੁੱਸਰੇ ਉਹ ਕਾਰ ਜਿਹੜੀ ਸ਼ੁਭਦੀ ਬਲੀ ਜੜ ਕੇ ਮੈਂ ਉਹ ਨੂੰ ਇਹ ਗੱਲ ਕਹਿੰਦਾ ਵੀ ਮੈਂ ਤੁਹਾਡੇ ਪੈਸੇ ਭਾਈ ਦੇਣੇ ਆ ਮੈਂ ਪੱਤਰਕਾਰਾਂ ਦੇ ਸਾਹਮਣੇ ਕੋ ਨੂੰ ਬੁਲਾਉਂਗਾ ਮੇਰੀਆਂ ਦੋ ਗੱਲਾਂ ਦਾ ਜਵਾਬ ਦੇ ਕੇ ਜਾਓ ਤੇ ਬਣਦੇ ਆਉਂਦੇ ਪੈਸੇ ਲੈ ਕੇ ਜਾਓ ਤੁਸੀਂ ਸੀਆਈਡੀ ਦੀ ਗੱਡੀ ਖੜੀ ਕਰਕੇ ਘਾਤੋ ਭੱਜ ਗਏ ਪਰੰਤੂ ਸਾਡੀ ਪੁਲਿਸ ਸਾਡਾ ਪੋਲੀਟੀਸ਼ੀਅਨ ਧਾਂਚਾ ਗੈਂਗਸਟਰਾਂ ਦੇ ਨਾਲ ਮਿਲ ਚੁੱਕਿਆ ਮੈਂ ਸਿੱਧੂ ਸਾਹਿਬ ਨੂੰ ਦਰਖਾਸਤ ਕਰਦਾ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਇਹ ਕੱਲਾ ਇਹ ਨਹੀਂ ਹੈਗਾ ਵੀ ਗੈਂਗਸਟਰ ਆਏ ਆ ਸਾਡੇ ਬੱਚੇ ਨੂੰ ਮਾਰ ਕੇ ਤੁੰਗੇ ਇਹਦੇ ਵਿੱਚ ਆਲਾ ਅਸਰ ਸ਼ਾਮਿਲ ਨੇ ਇੱਕ ਦੋ ਰਾਜਨੀਤਿਕ ਆਗੂ ਸ਼ਾਮਿਲ ਨੇ ਇਹ ਜਿਹੜੀ ਜਾਂਚ ਆ ਇਹ ਜਿਹੜਾ ਸੱਚ ਹੈ ਬਹੁਤ ਔਖਾ ਬਾਹਰ ਆਊਗਾ ਹੁਣ ਮੇਰੇ ਕੋਲੇ ਆਫਰ ਹੈ ਇਸ ਗੱਲ ਦੀ ਮੈਂ ਉਸ ਪਾਰਟੀ ਦਾ ਨਾਮ ਨਹੀਂ ਲੈਣਾ ਚਾਹੁੰਦਾ ਜਦੋਂ ਆਪਾਂ ਬੈਠਾਂਗੇ ਪਾਸੇ ਜਿੱਥੇ ਤੁਸਾਰੀ ਗੱਲ ਸੁਝਾਓ ਤਸੀਰ ਨਾਲ ਉਹ ਕਹਿੰਦੇ ਜੀ ਗੱਲ ਕੋਈ ਹੋਰ ਹੈ ਮੈਂ ਵੀ ਕਹਿੰਦਾ ਵੀ ਗੱਲ ਕੋਈ ਹੋਰ ਹੈ ਮੈਂ ਕਹਿੰਦਾ ਕੋਈ ਨਾ ਲਾਰੈਂਸ ਦੇ ਸਾਡਾ ਗਾਧਾ ਹੋਣਾ ਹੈ ਉਹ ਕਾਇਕ ਸੇ ਪਿੰਜਰੇ ਵਾਲਾ ਤੋਤਾ ਹੈ ਉਹ ਤਾਂ ਕੱਟਫੁੱਟਲੀ ਆ ਉਹ ਜਿਵੇਂ ਤੁਸੀਂ ਰਿਪੋਰਟ ਦਾ ਵਰਤਣਾ ਚਾਹੁੰਦੇ ਬਾਤਿਆ ਜਾ ਰਿਹਾ ਹੈ ਉਹ ਕਹਿੰਦੇ ਜੀ ਗੱਲ ਕੁਝ ਹੋਰ ਹੈ ਫਿਰ ਮੈਂ ਕਿਹਾ ਭਾਈ ਕਈਰ ਕਰਦੇ ਹੋ ਕਹਿੰਦੇ ਬਤਨੀ ਚੁੱਪ ਕਰ ਉਹ ਮੈਨੂੰ ਇਸ ਸਟੇਜ ਤੇ ਬੋਲਣ ਨਹੀਂ ਦੇਣਾ ਚਾਹੁੰਦੇ ਤੁਸੀਂ ਚੁੱਪ ਕਰਦੇ ਹੋ ਤੇ ਤੁਹਾਨੂੰ ਲੰਬੇ ਦਿਨਾਂ ਦੇ ਵਿੱਚ ਰਿਜ਼ਲਟ ਮਿਲੂਗਾ ਫੰਡ ਇਹ ਕਿਹਦਾ ਮਿਲੂਗਾ ਮੈਨੂੰ ਇਹ ਨਹੀਂ ਪਤਾ ਕਿ ਕਿਹੜੀ ਗੱਲ ਦਾ ਹੋਊਗਾ ਕਿ ਉਹਦੇ ਜਦੋਂ ਉਹਦਾ ਵੀ ਐਕਸੈਸ ਨੂੰ ਲੱਗਾ ਕਰਨਗੇ ਜਾਂ ਕੀ ਕਰਨ ਮੈਂ ਸਰਕਾਰਾਂ ਦੇ ਮੁਖੀਆਂ ਨੂੰ ਹੱਥ ਜੋੜ ਕੇ ਅੱਜ ਕਰਦਾ ਹਾਂ ਉਹ ਭਾਈ ਬਾਲ ਬੱਚੇ ਤੁਹਾਡੇ ਵੀ ਹੋਣਗੇ ਸਦਾ ਕੁਰਸੀਆਂ ਦੇ ਰਹਣੇ ਆ ਸੱਤਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਰਹਿਣ ਅੱਜ ਲਈ ਜਨਤਾ ਬੈਠੀ ਐ ਤੁਸੀਂ ਸਾਨੂੰ ਸ਼ੋਹਰ ਆਉਂਦੇ ਸਾਨੂੰ ਪੋੜਾ ਕਮਾਉਂਦੇ ਦੇਖ ਲਿਆ ਪਰ ਤੁਸੀਂ ਸਾਡਾ ਸੰਘਰਸ਼ ਨਹੀਂ ਦੇਖਿਆ ਅਸੀਂ ਜਿੱਦਾਂ ਦੇ ਜੰਮਿਆ ਹੁੰਦੇ ਅਸੀਂ ਪੂਰੀ ਗੋਤ ਦੇ ਫਿਰਦੇ ਹਾਂ ਜਿਸ ਦਿਨ ਮੇਰਾ ਬੱਚਾ ਥੋੜੀ ਜਿਹੀ ਤਰੱਕੀ ਕਰ ਗਿਆ ਤਾਂ ਮੈਂ ਅਫਸਰਾਂ ਦੇ ਮੈਂ ਕੁਝ ਚੰਦ ਪੋਲੀਟਿਸ਼ਨਾਂ ਦੇ ਨਜ਼ਰ ਦੇ ਵਿੱਚ ਆ ਗਿਆ ਵੀ ਯਾਰ ਇਹ ਕਿਵੇਂ ਇਥੋਂ ਜਿਉਂ ਠਕੇ ਦੇ ਦੋ ਕਬਰਾਂ ਦੇ ਤੋਂ ਇਹ ਕਿਵੇਂ ਉਹ ਲੱਖਾਂ ਛਾਤੀ ਜਾਂਦਾ ਹੈ ਬਸ ਉਥੋਂ ਬਣਦੇ ਬਣਦੇ ਅਸੀਂ ਸਿਸਟਮ ਦੀ ਜੇਬ ਦੇ ਵਿੱਚ ਨਹੀਂ ਪਏ ਉਹ ਛਾਤੀ ਤਣ ਕੇ ਅੜ ਕੇ ਖੜ ਗਿਆ ਵੀ ਮਰਨਾ ਮਨਜ਼ੂਰ ਆ ਮਿੱਤਰੋ ਤੁਹਾਡੇ ਥੱਲੇ ਨਹੀਂ ਲੱਗਦਾ ਤਾਂ ਤੀਜਾ ਥੋੜੇ ਸਾਹਮਣੇ ਆ ਗਿਆ ਜਿੰਨਾ ਜਿਵੇਂ ਆ ਤਾ ਹਣ ਚੱਕਦੇ ਜਿਉਂ ਆ ਸਾਥ ਵਰਤ ਦੀ ਦੇਣ ਹੈ ਪਰੰਤੂ ਹੁਣ ਆਪਾਂ ਇਹੋ ਜਿਹਾ ਫੈਸਲਾ ਕਰਨਾ ਹੈ ਮੇਰੀ ਸਮਝ ਦੇ ਮੁਤਾਬਿਕ ਭਾਵੇਂ ਕੋਈ ਮੇਰੀ ਇਸ ਗੱਲ ਦਾ ਕੋਈ ਬੰਦੇ ਨੋਚਣਾ ਵੀ ਕਰਨਗੇ ਮੈਨੂੰ ਕਮੈਂਟ ਵੀ ਭੇਜਣਗੇ ਬਾਪੂ ਜੇ ਕਰਤਾ ਤੂੰ ਉਹ ਕਰਤਾ ਪਰੰਤੂ ਇਹ ਸਮੇਂ ਦੀ ਲੋੜ ਹੈ ਇੰਡੀਆ ਗੱਠਜੋੜ ਜਿਹੜਾ ਬੜਿਆ ਹੈ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਜੇ ਸਰਕਾਰ ਅੱਜ ਵੀ ਨਾ ਬਚਦਾ ਨਹੀਂ ਵਿਵਖ ਬੜਾ ਤੁਖਲਾ ਸਾਡੇ ਸਾਡੀ ਧਰਵਾਕਾਂ ਨੂੰ ਡਰੱਗਸ ਜਦ ਤੱਕ ਗੈਂਗਸਟਰ ਬਾਦ ਖਤਮ ਨਹੀਂ ਹੁੰਦਾ ਕਤਕ ਨਸ਼ਾ ਦੀ ਮੁਕਤ ਸਕਦਾ ਕਿਉਂਕਿ ਨਸ਼ਾ ਵੇਚਦਾ ਕੌਣ ਹੈ ਲੱਖਵਾਰ ਤੋਂ ਨਸ਼ਾ ਵੇਚਦੇ ਨੇ ਮੇਰੇ ਵਰਗੇ ਤਾਂ ਉਸ ਮਾਨਸਾ ਦੇ ਟੱਪੜ ਨੂੰ ਵੀ ਲੈ ਕੇ ਸਮੈਗ ਪਾਈਆ ਤਾਂ ਨਸ਼ਾ ਵੀ ਉਹੀ ਲੋਕ ਵੇਚ ਰਹੇ ਨੇ ਜਿਹੜੇ ਅੰਦਰ ਹੈ ਜਿਹੜੇ ਉਸ ਲੈਕਸਸ ਦੇ ਨਾਂ ਚੱਲ ਰਹੇ ਨੇ ਇਹਨਾਂ ਜਦੋਂ ਇੰਟੈਂਸਿਵ ਕਾਨੂੰਨ ਹੋ ਗਿਆ ਤਾਂ ਨਸ਼ੇ ਦੇ ਵੱਡੀ ਤੇਜ਼ੀ ਨਾਲ ਅਸੀਂ ਉੱਤੇ ਕਾਬੂ ਪਾ ਸਕਦੇ ਹਾਂ ਉਹ ਜਦੋਂ ਨਸ਼ਾ ਕਾਨੂੰਨ ਨਹੀਂ ਹੋਇਆ ਇਥੋਂ ਲੋਕ ਡਰਦੇ ਹੋਏ ਤਕਰੀਬਨ 80% ਪੁਲਿਸ ਬਲਾਇਰ ਦੇ ਜਵਾਕ ਬਾਹਰ ਸੈਟ ਹੋ ਗਏ ਤਾਂ ਫਿਰ ਅਸਲੀ ਇੱਥੇ ਗੌਰ ਰਹੂਗਾ ਇੱਥੇ ਜੇ ਅਪਾ ਚੰਗੇ ਆਗੂ ਲੈ ਕੇ ਆਵਾਂਗੇ ਜੇ ਸਾਡੀ ਉਹ ਗੱਲ ਸਹੀ ਧਰਗਾ ਕੇ ਜਾ ਕੇ ਰੱਖਣਗੇ ਉਹ ਬਾਕੀ ਸਿਸਟਮ ਦੇ ਵਿੱਚ ਆਪਣੇ ਫਿਮਿਸ਼ਨ ਆਪਣੀਆਂ ਜਿਹੜੀਆਂ ਪੈਸਾ ਕਮਾਉਣ ਦੇ ਨੀਤੀਆਂ ਨਹੀਂ ਰੱਖਣਗੇ ਤਾਂ ਫਿਰ ਇਹੀ ਕੁਸ਼ ਹੋਣਾ ਵੱਡੀਆਂ ਸੜਕਾਂ ਬਣਕੀਆਂ ਨਹੀਂ ਆਉਣ ਵਾਲੇ 10 ਸਾਲਾਂ ਦੇ ਵਿੱਚ ਤੁਹਾਡੇ ਜਵਾਨ ਸਾਰੇ ਤਕਰੀਬਨ ਵਿਦੇਸ਼ ਜਾ ਚੁੱਕੇ ਹੋਣਗੇ ਤੇ ਇੱਥੋਂ ਦੀ ਫੂਡ ਪ੍ਰੋਸੈਸਿੰਗ ਹੋ ਗਏ ਬੱਦੇ ਜਪਾਨ ਸਾਊਦੀ ਅਰਬ ਤੱਕ ਸਰ ਦਾ ਵਾਈਟ ਰੈਕਿੰਗ ਦੇ ਨਾਲ ਸਾਰੇ ਸਬਜ਼ੀ ਲੈ ਗਈ ਪਰ ਉਹ ਤੁਹਾਡੇ ਕੋਲ ਜ਼ਮੀਨਾਂ ਨਹੀਂ ਰਹਿਣੀਆਂ ਉਹਦੇ ਨੂੰ ਤੁਹਾਨੂੰ ਵਿਲੇ ਕਰ ਦਿੱਤਾ ਜਾਊਗਾ ਔਰ ਅਸੀਂ ਕੇਵਲ ਤੇ ਕੇਵਲ ਇੱਕ ਲੇਬਰ ਵਾਂਗ ਕੇ ਰਹਿ ਜਾਣ ਤਾਂ ਮੇਰੀ ਤੁਹਾਡੀ ਚਾਰਜ ਬੇਚਤੀ ਹੈ ਜੇ ਔਖੇ ਸੌਖੇ ਸਾਡ ਨੂੰ ਘਟ ਖਾ ਲੋ ਪਰ ਜ਼ਮੀਨ ਵੇਚਣ ਦੀ ਖੇਚਲ ਨਾ ਕਰੋ ਆਪਣੇ ਦੁਆਕਾ ਨੂੰ ਗ੍ਰੈਜੂਏਸ਼ਨ ਪੱਤਰ ਤੱਕ ਲੈ ਕੇ ਜਾਓ ਮੈਂ ਸਿੱਧੂ ਸਾਹਿਬ ਅਗਰ ਮੈਂ ਸੋਚਦਾ ਪ੍ਰਮਾਤਮਾ ਕਰੇ ਐਮਪੀ 1 ਤਾਂ ਆਪਾਂ ਸਾਡੇ ਪੰਜਾਬ ਦਾ 12000 ਰੁਪਇਆ ਹੈ ਜੇ ਅਸੀਂ ਦੇਖੀ ਤਾਂ UPSC ਦੇ IAS ਦੀ ਟ੍ਰੇਨਿੰਗ ਦਾ ਸਾਡੇ ਕੋਲ ਕੋਈ ਕੋਚਿੰਗ ਸੈਂਟਰ ਨੇੜੇ-ਤੇੜੇ ਦੇ ਚੰਡੀਗੜ੍ਹ ਤੇ ਹੋਣਗੇ ਜੱਗ ਦੇ ਨੇ ਤਾਂ ਇੱਕ ਦੋ ਸੰਸਥਾਵਾਂ ਮੇਰੇ ਕੋਲ ਆਈਆਂ ਵੀ ਨੇ ਵੀ ਜੇ ਤੁਹਾਡੇ ਇਲਾਕੇ ਦਾ ਕੋਈ ਬੱਚਾ ਹੈਗੇ ਤਾਂ ਅਸੀਂ ਫ੍ਰੀ ਕੋਚਿੰਗ ਦੇ ਦਾਂਗੇ ਤਾਂ ਇਹਦਾ ਸਿਸਟਮ ਆਪਾਂ ਜਦੋਂ ਐਮਪੀ ਬਣਦੇ ਨੇ ਕਈ ਇਹੋ ਜਿਹੇ ਪ੍ਰੋਜੈਕਟ ਇਹੋ ਜਿਹੇ ਸਕੀਮਾ ਆਪਾਂ ਆਪਣੇ ਇਲਾਕੇ ਵਾਸਤੇ ਲੈ ਕੇ ਆਵਾਂਗੇ ਤੇ ਅਉਧੇ ਤੋਂ ਦੂਰ ਹੈ ਕਿ ਮੈਂ ਤੁਹਾਡੀ ਇੱਕ ਜ਼ਿਕਰ ਕਰਾਉਣਾ ਵੀ ਤੁਹਾਨੂੰ ਸਾਡੇ ਪਰਵਾਦ ਨੂੰ 47 ਲਾਈਨ ਦੇ ਵਿੱਚ ਨਾ ਲਾਏ ਹੋਈ ਅਸੀਂ ਆਉਂਦੇ ਨਹੀਂ ਆ ਸਕਦੇ ਸਾਨੂੰ ਜੇ ਕੋਈ ਹਕਮ ਕਰੋਗੇ ਜੇ ਹੱਥੇ ਪਾਸੇ ਬਹਿ ਜਾਗੇ ਪਰ ਖੜੇ ਜਿੱਤੇ ਖੜੇ ਹੁੰਤੀ ਰਹਾਂਗੇ ਅਸੀਂ ਉਹਨਾਂ ਨੂੰ ਨਹੀਂ ਆਉਂਦੇ ਜੋ ক্রিকেট ਵਾਂਗੂ ਰੱਗ ਬਦਲਦੇ ਅਸੀਂ ਨਹੀਂ ਬਦਲਾਂ ਉਸ ਕਹਤੂ ਅਸੀਂ ਜਿਹੜੀ ਗੱਲ ਤੁਹਾਨੂੰ ਮੂੰਹ ਚੋਂ ਕਹਿਤੀ ਉਹ ਕਹਿੰਦੇ ਤਾਂ ਤੁਹਾਡੇ ਸਾਰਿਆਂ ਦੇ ਚੰਨ ਚ ਰੇਤੀ ਕਰਦਾ ਔਰ ਵਿਸ਼ਵਾਸ ਦਿਵਾਉਂੋ ਸਿੱਧੂ ਸਾਹਿਬ ਨੂੰ ਇੱਕ ਬਾਤ ਬੋਲਣਗੇ ਵੀ ਆਪਾਂ ਇਹਨਾਂ ਨੂੰ ਤਾਂ ਭਾਰੀ ਬਹੁਤ ਮਤੇ ਨਾਲ ਜਤਾ ਕੇ ਭੇਜੀਏ ਕੋਈ ਸ਼ਰਤ ਕਿਉਂਕਿ ਮੈਂ ਰਾਜਨੀਤਿਕ ਆਗੂ ਨਹੀਂ ਮੈਂ ਕੋਈ ਭਾਸ਼ਣ ਦੇਣਾ ਨਹੀਂ ਹੁੰਦਾ ਕਿ ਜੇਰੀ ਭਾਵਨਾ ਕੋਈ ਸ਼ੌਕ ਵੱਧ ਘੱਟ ਕਿਸੇ ਮੇਰੇ ਭੈਣ ਭਾਵ ਨੂੰ ਚੁਬਗੀ ਹੋਵੇ ਗੱਲ ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੇ